आप देख रहे हो Daily Public Live।
ਪਸ਼ੂ ਪਾਲਣ ਵਿਭਾਗ ਦੇ ਡਿਪਟੀ ਡਾਇਰੈਕਟਰ ਡਾ.ਮੁਕੇਸ਼ ਮਿੱਤਲ ਹੋਏ ਸੇਵਾ ਮੁਕਤ। ਡਾਕਟਰ ਮਿੱਤਲ ਨੇ ਹੜ੍ਹ ਪੀੜਿਤ ਪਸ਼ੂਆਂ ਲਈ ਨਿਭਾਈ ਸੀ ਅਹਿਮ ਜ਼ਿੰਮੇਵਾਰੀ। ਪਸ਼ੂ ਪਾਲਣ ਵਿਭਾਗ ਦੇ ਡਿਪਟੀ ਡਾਇਰੈਕਟਰ ਮੁਕੇਸ਼ ਮਿੱਤਲ ਆਪਣੀ 31 ਸਾਲ ਦੀ ਸੇਵਾਵਾਂ ਦੇ ਬਾਅਦ ਸੇਵਾ ਮੁਕਤ ਹੋ ਗਏ। ਇਸ ਮੌਕੇ ਤੇ ਇੱਕ ਵਿਦਾਇਗੀ ਸਮਾਰੋਹ ਆਯੋਜਿਤ ਕੀਤਾ ਗਿਆ, ਜਿਸ ਵਿੱਚ ਮੁੱਖ ਤੌਰ ਤੇ ਐਸਡੀਐਮ ਜਲੰਧਰ ਪ੍ਰਵੀਨ ਸਿੰਗਲਾ, ਜੁਆਇੰਟ ਡਾਇਰੈਕਟਰ ਆਰਪੀ ਸਿੰਘ, ਆਪ ਹਲਕਾ ਇੰਚਾਰਜ ਠਾਕੁਰ ਅਮਿਤ ਸਿੰਘ ਮੰਟੂ ਅਤੇ ਕੈਬਨਿਟ ਮੰਤਰੀ ਲਾਲ ਚੰਦ ਕਟਾਰੂਚੱਕ ਦੇ ਪੀਏ ਸੰਦੀਪ ਸ਼ਾਮਿਲ ਹੋਏ। ਉਹਨਾਂ ਦੱਸਿਆ ਕਿ ਪਠਾਨਕੋਟ ਜ਼ਿਲ੍ਹੇ ਵਿੱਚ ਡਾਕਟਰ ਮੁਕੇਸ਼ ਮਿੱਤਲ ਦੀਆਂ ਸੇਵਾਵਾਂ ਨੂੰ ਯਾਦਗਾਰ ਸੇਵਾਵਾਂ ਵਜੋਂ ਦੱਸਿਆ। ਉਹਨਾਂ ਦੱਸਿਆ ਕਿ ਡਾਕਟਰ ਮਿੱਤਲ ਦੁਆਰਾ ਜੋ ਪਸ਼ੂਆਂ ਲਈ ਆਪਣੀਆਂ ਸੇਵਾਵਾਂ ਦਿੱਤੀਆਂ ਹਨ, ਉਹ ਹਮੇਸ਼ਾ ਯਾਦ ਰੱਖੀਆਂ ਜਾਣਗੀਆਂ। ਇਸ ਮੌਕੇ ਤੇ ਸੀਨੀਅਰ ਵੈਟਰਨਰੀ ਅਫਸਰ ਡਾਕਟਰ ਵਿਜੇ ਕੁਮਾਰ ਨੇ ਦੱਸਿਆ ਕਿ ਜਿੱਥੇ ਡਾਕਟਰ ਮਨੁੱਖੀ ਪੀੜਾ ਸਮਝਦੇ ਸਨ, ਉੱਥੇ ਹੀ ਉਹਨਾਂ ਨੂੰ ਪਸ਼ੂਆਂ ਦੀ ਪੀੜਾਂ ਦਾ ਵੀ ਮਨੁੱਖੀ ਪੀੜਾ ਵਾਂਗ ਅਹਿਸਾਸ ਸੀ, ਜਿਸ ਦੇ ਚਲਦੇ ਹੜ੍ਹ ਦੇ ਦੌਰਾਨ ਸੈਂਕੜਾ ਹੜ੍ਹ ਪੀੜਿਤ ਪਸ਼ੂਆਂ ਦਾ ਇਲਾਜ ਉਹਨਾਂ ਦੀ ਦੇਖਰੇਖ ਵਿੱਚ ਕੀਤਾ ਗਿਆ, ਜਿਸ ਦੇ ਚਲਦੇ ਪਸ਼ੂ ਪਾਲਣ ਵਿਭਾਗ ਦੇ ਸਕੱਤਰ ਰਾਹੁਲ ਭੰਡਾਰੀ ਵੱਲੋਂ ਵੀ ਡਾਕਟਰ ਮੁਕੇਸ਼ ਮਿੱਤਲ ਦੀਆਂ ਸੇਵਾਵਾਂ ਨੂੰ ਸਰਾਹਿਆ ਗਿਆ। ਉਹਨਾਂ ਦੱਸਿਆ ਕਿ 31 ਸਾਲ ਦੇ ਆਪਣੇ ਇਸ ਕੈਰੀਅਰ ਵਿੱਚ ਡਾਕਟਰ ਮੁਕੇਸ਼ ਮਿੱਤਲ ਨੇ ਪਸ਼ੂਆਂ ਨੂੰ ਹਮੇਸ਼ਾ ਮਨੁੱਖੀ ਜਾਨ ਵਾਂਗ ਸਮਝਦੇ ਹੋਏ ਉਹਨਾਂ ਦੀ ਸੇਵਾ ਕੀਤੀ ਹੈ ਅਤੇ ਉਹਨਾਂ ਤੋਂ ਪ੍ਰੇਰਨਾ ਲੈਂਦੇ ਹੋਏ ਅਸੀਂ ਸਾਰੇ ਵੈਟਰਨਰੀ ਡਾਕਟਰ ਉਹਨਾਂ ਦੇ ਦੱਸੇ ਹੋਏ ਮਾਰਗ ਤੇ ਚੱਲਦੇ ਹੋਏ ਪੂਰਾ ਜੀਵਨ ਪਸ਼ੂਆਂ ਦੀ ਸੇਵਾਵਾਂ ਵਿੱਚ ਨਿਭਾਵਾਂਗੇ। ਇਸ ਮੌਕੇ ਤੇ ਵੈਟਰਨਰੀ ਡਾਕਟਰਾਂ ਅਤੇ ਇੰਸਪੈਕਟਰਾਂ ਵੱਲੋਂ ਡਾਕਟਰ ਮੁਕੇਸ਼ ਮਿੱਤਲ ਨੂੰ ਸਮ੍ਰਿਤੀ ਚਿੰਨ੍ਹ ਦੇ ਕੇ ਸਨਮਾਨਿਤ ਕੀਤਾ ਗਿਆ ਹੈ। ਇਸ ਮੌਕੇ ਤੇ ਡਿਪਟੀ ਡਾਇਰੈਕਟਰ ਜਸਪ੍ਰੀਤ ਸਿੰਘ, ਸਹਾਇਕ ਡਾਇਰੈਕਟਰ ਸੁਧੀਰ ਕੁਮਾਰ, ਸਹਾਇਕ ਡਾਇਰੈਕਟਰ ਡਾਕਟਰ ਨਰਿੰਦਰ ਕੁਮਾਰ, ਸਹਾਇਕ director doctor Harjeet Singh, doctor Sakshi, doctor Amandeep, doctor Amit Sharma, doctor Vishal, doctor Basu, doctor Gulshan, doctor Deep Shikha, doctor Kavita, doctor Pooja, doctor Sanket, doctor Vikas, doctor Vinay, doctor Amritpal, doctor Ankur, doctor Dinesh, doctor Roshan Bhagat ਆਦਿ ਸ਼ਾਮਿਲ ਸਨ।
ਸਰ, ਅੱਜ ਤੁਸੀਂ ਸੇਵਾ ਨਿਵਰਤ ਹੋ ਰਹੇ ਹੋ, ਕੀ ਕਹਿਣਾ ਚਾਹੋਗੇ? ਇਸ ਪਸ਼ੂ ਪਾਲਣ ਪਰਿਵਾਰ 'ਚ ਰਹੇ ਹੋ, ਕੀ ਕਹਿਣਾ ਚਾਹੋਗੇ?
ਮੈਂ ਅੱਜ ਐਜ਼ ਏ ਬਤੌਰ ਡਿਪਟੀ ਡਾਇਰੈਕਟਰ ਪਸ਼ੂ ਪਾਲਣ ਪਠਾਨਕੋਟ ਤੋਂ ਰਿਟਾਇਰ ਹੋ ਰਿਹਾ। ਮੇਰੀ ਤਕਰੀਬਨ 31 ਸਾਲ ਦੀ ਸਰਵਿਸ ਹੋਈ ਆ। ਇਹਦੇ ਵਿੱਚ ਪਸ਼ੂ ਪਾਲਣ ਵਿਭਾਗ ਨਾਲ ਜੁੜਿਆ ਰਿਹਾ ਮੈਂ ਅਤੇ ਸਾਰਾ ਜੋ ਸਰਕਾਰ ਦੀਆਂ ਹਦਾਇਤਾਂ ਦੇ ਅਨੁਸਾਰ ਕੰਮ ਕਰਦਾ ਰਿਹਾ ਵਾਂ। ਆਪਣਾ ਮੈਂ ਸਾਰਾ ਵਧੀਆ ਯੋਗਦਾਨ ਆਪਣੇ ਵੱਲੋਂ ਦਿੱਤਾ ਵਾ। ਜਿੰਨੀਆਂ ਮੇਰੀਆਂ ਐਫਰਟਸ ਹੋ ਸਕਦੀਆਂ ਸੀ, ਮੈਂ ਲਾਈਆਂ ਵਾ, ਜਿਹਦੇ ਨਾਲ ਪਸ਼ੂ ਪਾਲਣ ਮਹਿਕਮੇ ਦਾ ਵੀ ਨਾਂ ਵਧੀਆ ਹੋਇਆ ਵਾ ਅਤੇ ਮੈਂ ਆਪਣੇ ਵੱਲੋਂ ਜਿੰਨਾ ਵੀ ਹੋ ਸਕਦਾ ਸੀ ਪਸ਼ੂਆਂ ਦੀ ਸੇਵਾ ਕੀਤੀ ਆ। ਅਤੇ ਮੈਂ ਹੁਣ ਅੱਗੇ ਤੋਂ ਇਹੀ ਆਸ ਕਰਦਾ ਵੀ ਮੇਰੇ ਤੋਂ ਬਾਅਦ ਚਾਰਜ ਮਿਲਦਾ ਵਾ ਜਿੱਦਾਂ ਡਾਕਟਰ ਸਾਹਿਬ ਨੂੰ, ਜਿਨ੍ਹਾਂ ਨੂੰ, ਉਹ ਵੀ ਇਹ ਜਿਹੜਾ ਵਾ ਵਧੀਆ ਕੰਮ ਕਰਨਗੇ ਅਤੇ ਆਪਣੀਆਂ ਜਿਹੜੀਆਂ ਸੇਵਾਵਾਂ ਵਧੀਆ ਨਿਭਾਉਣਗੇ।
ਹਾਂਜੀ ਸਰ, ਡਿਪਟੀ ਡਾਇਰੈਕਟਰ ਸਾਹਿਬ ਦੀ ਰਿਟਾਇਰਮੈਂਟ ਹੋ ਰਹੀ ਹੈ, ਕੀ ਕਹਿਣਾ ਚਾਹੋਗੇ ਇਹਨਾਂ ਬਾਰੇ?
ਮੈਂ ਡਾਕਟਰ ਮੁਕੇਸ਼ ਮਿੱਤਲ ਜੀ, ਡਿਪਟੀ ਡਾਇਰੈਕਟਰ ਪਸ਼ੂ ਪਾਲਣ ਵਿਭਾਗ ਪਠਾਨਕੋਟ ਜੀ, ਉਹਨਾਂ ਨੂੰ ਉਹਨਾਂ ਦੀ ਰਿਟਾਇਰਮੈਂਟ ਪਾਰਟੀ 'ਤੇ ਬਹੁਤ ਬਹੁਤ ਜ਼ਿਆਦਾ ਵਧਾਈ ਦਿੰਦਾ। ਇਹਨਾਂ ਨੇ ਪਸ਼ੂ ਪਾਲਣ ਵਿਭਾਗ ਦੇ ਵਿੱਚ ਲਗਭਗ 30 ਸਾਲ ਜਿਹੜੀਆਂ ਉਹ ਆਪਣੀਆਂ ਸ਼ਾਨਦਾਰ ਸੇਵਾਵਾਂ ਦਿੱਤੀਆਂ ਅਤੇ ਸਾਡੇ ਪਠਾਨਕੋਟ ਜ਼ਿਲ੍ਹੇ ਨੂੰ ਇਹ ਬਹੁਤ ਨਸੀਬ ਵਾਲੇ ਅਸੀਂ ਹੈਗੇ ਹਾਂ ਕਿ ਇਸ ਤਰ੍ਹਾਂ ਦੇ ਡਿਪਟੀ ਡਾਇਰੈਕਟਰ ਸਾਨੂੰ ਮਿਲੇ ਆ। ਇਹਨਾਂ ਨੇ ਹੜ੍ਹਾਂ ਦੇ ਦੌਰਾਨ ਬਹੁਤ ਹੀ ਜ਼ਿਆਦਾ ਸ਼ਲਾਘਾਯੋਗ ਕੰਮ ਕੀਤੇ ਆ। ਜਿਹੜੇ ਬੇਜ਼ੁਬਾਨ ਪਸ਼ੂ ਨੇ, ਉਹਨਾਂ ਨੂੰ ਆਪਣੇ ਪਰਿਵਾਰ ਦਾ ਮੈਂਬਰ ਸਮਝਦੇ ਹੋਏ ਉਹਨਾਂ ਦੀ ਸੇਵਾ ਕੀਤੀ ਹੈ, ਜਿਹਦੇ ਕਾਰਨ ਪੰਜਾਬ ਸਰਕਾਰ ਨੇ ਵੀ, ਮਾਨਯੋਗ ਪ੍ਰਮੁੱਖ ਸਕੱਤਰ ਸਾਹਿਬ ਜੀ ਨੇ, ਮਾਨਯੋਗ ਮੰਤਰੀ ਸਾਹਿਬ ਜੀ ਉਹਨਾਂ ਨੇ ਵੀ ਇਹਨਾਂ ਦੇ ਕੰਮ ਦੀ ਪ੍ਰਸ਼ੰਸਾ ਕੀਤੀ ਹੈ ਅਤੇ ਮੈਂ ਇਹਨਾਂ ਨੂੰ ਬਹੁਤ ਬਹੁਤ ਵਧਾਈ ਦਿੰਦਾ। ਇਹਨਾਂ ਦੇ ਮੈਡਮ ਆਏ ਆ ਅਨੀਤਾ ਮਿੱਤਲ ਜੀ, ਉਹਨਾਂ ਨੂੰ ਬਹੁਤ ਵਧਾਈ ਦਿੰਦਾ, ਪੂਰੇ ਪਰਿਵਾਰ ਨੂੰ, ਅਤੇ ਆਸ ਕਰਦਾ ਕਿ ਇਹਨਾਂ ਦਾ ਜਿਹੜਾ ਸਮਾਂ ਜਿਹੜਾ ਰਿਟਾਇਰਮੈਂਟ ਤੋਂ ਬਾਅਦ ਵਾਲਾ ਉਹ ਖੁਸ਼ੀਆਂ ਭਰਿਆ ਰਹੇ ਅਤੇ ਪਸ਼ੂ ਪਾਲਣ ਵਿਭਾਗ ਦੀ ਰਿਟਾਇਰ ਹੋ ਕੇ ਵੀ ਇਸ ਤਰ੍ਹਾਂ ਹੀ ਸੇਵਾ ਕਰਦੇ ਰਹਿਣ, ਕਿਉਂਕਿ ਇਹਨਾਂ ਨੇ ਬੜੀ ਬੇਜ਼ੁਬਾਨੇ ਜਾਨਵਰਾਂ ਦੀ ਬੜੀ ਵਧੀਆ ਤਰੀਕੇ ਨਾਲ ਸੇਵਾ ਕੀਤੀ ਹੈ। ਅਤੇ ਮੈਂ ਇਹਨਾਂ ਤੋਂ ਫਿਰ ਰਿਟਾਇਰਮੈਂਟ ਤੋਂ ਬਾਅਦ ਵੀ ਇਹੀ ਆਸ ਕਰਾਂਗਾ ਕਿ ਇਹਨਾਂ ਦਾ ਪਰਿਵਾਰ ਵੀ ਇਹਨਾਂ ਦਾ ਪੂਰਾ ਖਿਆਲ ਰੱਖੇ ਅਤੇ ਸਾਡੇ ਵੱਲੋਂ ਕਿਸੇ ਤਰ੍ਹਾਂ ਦੀ ਵੀ ਇਹਨਾਂ ਨੂੰ ਕੋਈ ਜ਼ਰੂਰਤ ਹੈ ਤਾਂ ਅਸੀਂ ਪੂਰੇ ਤਤਪਰ ਹੋ ਕੇ ਇਹਨਾਂ ਦਾ ਜਿਹੜੀਆਂ ਸੇਵਾ ਕੰਮ ਨੂੰ ਜਿਹੜਾ ਨੇਪਰੇ ਚਾੜਾਂਗੇ ਅਤੇ ਇਹਨਾਂ ਤੋਂ ਵੀ ਸਿੱਖਦੇ ਰਹਾਂਗੇ।